ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਲਾਮ, ਆਦਾਬ, ਨਮਸਕਾਰ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਇੱਕ ਖਾਸ ਵਿਸ਼ੇ ਦੇ ਉੱਪਰ ਗੱਲਬਾਤ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜਿਵੇਂ ਅੱਜ ਕੱਲ੍ਹ ਦਾ ਮਾਹੌਲ ਬਣਿਆ ਹੋਇਆ ਹੈ ਪੰਜਾਬ ਦੇ ਵਿੱਚ ਕਿ ਬਾਹਰ ਭੱਜਣ ਦੀ ਹੋੜ ਸਾਰੇ ਹੀ ਨੌਜਵਾਨਾਂ ਨੂੰ ਲੱਗੀ ਹੋਈ ਹੈ। ਬੇਸ਼ੱਕ ਅਮਰੀਕਾ ਵਰਗੇ ਦੇਸ਼ਾਂ ਨੇ ਜੋ ਕਿ ਨੌਜਵਾਨਾਂ ਦੀ ਐਂਟਰੀ ਬੰਦ ਕਰ ਦਿੱਤੀ ਹੈ, ਕੁਝ ਗਲਤ ਤਰੀਕੇ ਦੇ ਨਾਲ ਨੌਜਵਾਨ ਜੋ ਮੈਕਸੀਕੋ ਦੀ ਕੰਧ ਟੱਪ ਕੇ ਅਮਰੀਕਾ ਦੇ ਵਿੱਚ ਜਾ ਵੜਦੇ ਨੇ ਤੇ ਉੱਥੋਂ ਉਹਨਾਂ ਨੂੰ ਡਿਪੋਰਟ ਕਰਕੇ ਵਾਪਸ ਇੰਡੀਆ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ ਤੇ ਐਦਾਂ ਦਾ ਵੀ ਕਾਫੀ ਰੌਲਾ ਜੋ ਹੈ ਇਹਨਾਂ ਦਿਨਾਂ ਦੇ ਵਿੱਚ ਚੱਲ ਰਿਹਾ ਹੈ। ਪਰ ਅਸੀਂ ਤੁਹਾਨੂੰ ਕੋਟਕਪੂਰੇ ਦੀ ਇੱਕ ਬਿਲਕੁਲ ਸੱਚੀ ਘਟਨਾ ਤੋਂ ਰੂਬਰੂ ਕਰਵਾਉਂਦੇ ਹਾਂ ਕਿ ਉੱਥੇ ਇੱਕ ਮਾਤਾ ਪਿਤਾ ਨੇ ਆਪਣੇ ਬੱਚੇ ਨੂੰ ਪਹਿਲਾਂ ਤਾਂ ਪਾਲਿਆ, ਪੋਸਿਆ, ਉਸ ਨੂੰ ਵੱਡਾ ਕੀਤਾ। ਵੱਡਾ ਕਰਕੇ ਉਸ ਦੇ ਲਈ ਸੁਪਨੇ ਬੁਣੇ ਕਿ ਸਾਡਾ ਪੁੱਤਰ ਪੜ੍ਹ ਲਿਖ ਕੇ ਕੋਈ ਨਾਮ ਕਰ ਦੇਵੇ, ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਜਾਵੇ ਅਤੇ ਬੁਲੰਦੀਆਂ ਨੂੰ ਛੂਹ ਜਾਵੇ। ਮਾਤਾ ਪਿਤਾ ਨੇ ਇਹ ਸੋਚਿਆ ਕਿ ਜ਼ਿੰਦਗੀ ਜੋ ਕਿ ਬਹੁਤ ਲੰਬੀ ਸਾਡੀ ਤਾਂ ਨਹੀਂ ਹੈ, ਪਰ ਅਸੀਂ ਜਿਉਂਦੇ ਜੀ ਆਪਣੇ ਪੁੱਤਰ ਦੀ ਕਾਮਯਾਬੀ ਨੂੰ ਦੇਖ ਜਾਈਏ। ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਜਿਹੜੇ ਪੁੱਤਰ ਨੂੰ ਅਸੀਂ ਪੜ੍ਹਾ ਰਹੇ ਹਾਂ, ਲਿਖਾ ਰਹੇ ਹਾਂ ਅਤੇ ਇਸ ਕਾਬਲ ਬਣਾ ਰਹੇ ਹਾਂ ਕਿ ਉਹ ਸਾਡਾ ਨਾਮ ਰੋਸ਼ਨ ਕਰੇ, ਤੇ ਕਦੇ ਉਹੀ ਪੁੱਤਰ ਜੋ ਕਿ ਉਹਨਾਂ ਨੂੰ ਕੁੱਟ-ਕੁੱਟ ਕੇ ਘਰੋਂ ਕੱਢ ਦਿੰਦਾ ਹੈ। ਜੀ ਹਾਂ, ਇਹ ਪੂਰੀ ਕਹਾਣੀ ਸੁਣਨ ਤੋਂ ਬਾਅਦ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਵੇਗੀ। ਇਹ ਕਹਾਣੀ ਹੈ ਇੱਕ ਪਿੰਡ ਦੇ ਮਾਪੇ ਅਤੇ ਉਹਨਾਂ ਦੇ ਬੇਟੇ ਦੇ ਦੁੱਖ ਭਰੇ ਸੰਘਰਸ਼ ਦੀ, ਜੋ ਦਿਲ ਨੂੰ ਚੁੰਬੜ ਜਾਂਦੀ ਹੈ। ਕਹਾਣੀ ਦੇ ਮੁੱਖ ਕਿਰਦਾਰ ਹਨ ਮਾਤਾ-ਪਿਤਾ, ਜੋ ਖੇਤਾਂ ਦੇ ਵਿੱਚ ਮਿਹਨਤ ਕਰਕੇ ਆਪਣੀ ਥੋੜ੍ਹੀ ਜ਼ਮੀਨ ਤੋਂ ਖੁਸ਼ ਰਹਿ ਰਹੇ ਸਨ ਅਤੇ ਉਹਨਾਂ ਦੇ ਇੱਕ ਬੇਟੇ ਦੀ ਉਮੀਦਾਂ ਨੂੰ ਪੂਰਾ ਕਰਨ ਦੇ ਲਈ ਉਹਨਾਂ ਨੇ ਹਰ ਕੋਸ਼ਿਸ਼ ਕੀਤੀ, ਜੋ ਕਿ ਅਸਲ ਦੇ ਵਿੱਚ ਮਾਂ-ਬਾਪ ਕਰਦੇ ਹੁੰਦੇ ਨੇ। ਇਹ ਕਹਾਣੀ ਦੱਸਦੀ ਹੈ ਕਿ ਮਾਪੇ ਆਪਣੇ ਬੇਟੇ ਲਈ ਆਪਣੀ ਨਵੀਂ ਜ਼ਿੰਦਗੀ ਦੀ ਕਮਾਈ ਨੂੰ ਠੀਕ ਕਰਨ ਵਿੱਚ ਲੱਗੇ ਰਹੇ। ਉਹਨਾਂ ਦੀ ਜ਼ਿੰਦਗੀ ਬਹੁਤ ਸਾਦੀ ਸੀ, ਪਰ ਆਪਣੇ ਬੇਟੇ ਲਈ ਉਹ ਕੁਝ ਵੀ ਕਰਨ ਨੂੰ ਤਿਆਰ ਸਨ। ਇਹ ਗੋਰੀ ਦੇ ਨਾਲ ਵਿਆਹ ਦੇ ਖੁਆਬ ਜਦੋਂ ਬੇਟੇ ਨੇ ਦਿਖਾਏ ਤਾਂ ਮਾਪਿਆਂ ਨੇ ਸੋਚਿਆ ਕਿ ਉਹਦੇ ਬੇਟੇ ਨੂੰ ਵਿਦੇਸ਼ ਭੇਜ ਕੇ ਨਵੀਆਂ ਮੁਸੀਬਤਾਂ ਨਾਲ ਨਜਿੱਠਣ ਦਾ ਮੌਕਾ ਮਿਲੇਗਾ। ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਜਿਹੜੇ ਬੱਚੇ ਨੂੰ ਅਸੀਂ ਵਿਦੇਸ਼ ਭੇਜ ਰਹੇ ਹਾਂ, ਉੱਥੇ ਜਾ ਕੇ ਉਹ ਸਾਡੇ ਨਾਲ ਹੀ ਐਦਾਂ ਦਾ ਕੰਮ ਕਰੇਗਾ ਤੇ ਸਾਡੇ ਦੇ ਉੱਪਰ ਹੀ ਭਾਰੀ ਪਵੇਗਾ। ਇੱਕ ਦਿਨ ਉਹਨਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਜ਼ਮੀਨ ਵੇਚ ਕੇ ਆਪਣੇ ਬੱਚੇ ਨੂੰ ਵਿਦੇਸ਼ ਭੇਜ ਦਿੰਦੇ ਹਾਂ।
ਕਿਉਂਕਿ ਇੱਥੇ ਪੰਜਾਬ ਦੇ ਵਿੱਚ ਤਾਂ ਨੌਕਰੀਆਂ ਨਹੀਂ ਨੇ, ਬਹੁਤ ਸਖਤ ਮਿਹਨਤ ਕਰਨੀ ਪੈਂਦੀ ਹੈ ਪੰਜਾਬ ਦੇ ਵਿੱਚ ਨੌਕਰੀ ਲੱਗਣ ਦੇ ਲਈ, ਪਰ ਇੰਨੀ ਮਿਹਨਤ ਕੋਈ ਕਰਦਾ ਨਹੀਂ ਤੇ ਹਰ ਕੋਈ ਨੌਜਵਾਨ ਇਹੀ ਸੋਚਦਾ ਹੈ ਕਿ ਅਸੀਂ ਪੜ੍ਹ ਲਿਖ ਕੇ ਜਿੰਨੀ ਸਾਥੋਂ ਪੜ੍ਹਾਈ ਹੁੰਦੀ ਹੈ, ਅਸੀਂ ਵਿਦੇਸ਼ ਚਲੇ ਜਾਈਏ। ਇੱਕ ਦਿਨ ਮਾਪਿਆਂ ਨੇ ਆਪਣੀ ਸਾਰੀ ਜ਼ਮੀਨ ਵੇਚੀ ਅਤੇ ਨਾਲ ਬੇਟੇ ਨੂੰ ਵਿਦੇਸ਼ ਭੇਜਣ ਦਾ ਫੈਸਲਾ ਕੀਤਾ। ਉਹਨਾਂ ਨੂੰ ਯਕੀਨ ਸੀ ਕਿ ਵਿਦੇਸ਼ ਜਾ ਕੇ ਬੇਟਾ ਕਾਮਯਾਬ ਹੋਵੇਗਾ ਤੇ ਜਦੋਂ ਬੇਟਾ ਵਿਦੇਸ਼ ਪਹੁੰਚਿਆ ਤੇ ਉੱਥੇ ਉਸਨੇ ਇੱਕ ਗੋਰੀ ਦੇ ਨਾਲ ਵਿਆਹ ਕਰ ਲਿਆ, ਪਰ ਜਿਸ ਦੇ ਨਾਲ ਉਸ ਦੀ ਜ਼ਿੰਦਗੀ ਦਾ ਰੁੱਖ ਹੀ ਬਦਲ ਗਿਆ। ਮੁੰਡਾ ਜਿਸ ਨੇ ਆਪਣੇ ਮਾਪਿਆਂ ਦੀ ਕਮਾਈ ਗਵਾਈ, ਗੋਰੀ ਨਾਲ ਵਿਆਹ ਕਰਕੇ ਉਸ ਦੀ ਜ਼ਿੰਦਗੀ ਵਿੱਚ ਆਏ ਇੱਕ ਨਵੇਂ ਦੁੱਖਾਂ ਦੀ ਸ਼ੁਰੂਆਤ ਹੋਈ। ਉਸ ਨੇ ਜ਼ਿੰਦਗੀ ਦੇ ਨਵੇਂ ਰਸਤੇ ਖੋਲ੍ਹੇ, ਪਰ ਉਹਦੇ ਨਾਲ ਇੱਕ ਖੌਫਨਾਕ ਪਲ ਆਇਆ। ਇੱਕ ਦਿਨ ਬੇਟਾ ਆਪਣੇ ਮਾਪਿਆਂ ਨੂੰ ਘਰੋਂ ਬਾਹਰ ਕੱਢ ਦਿੰਦਾ ਹੈ ਅਤੇ ਉਹਨਾਂ ਨੂੰ ਕੁੱਟਦਾ ਹੈ। ਤੇ ਉਸ ਤੋਂ ਬਾਅਦ ਉਹ ਮਾਪਿਆਂ ਦਾ ਕੀ ਹੋਇਆ ਤੇ ਮਾਪਿਆਂ ਨੇ ਜੋ ਕਿ ਸ਼ੁਰੂਆਤ ਵਿੱਚ ਆਪਣੇ ਬੇਟੇ ਬਾਰੇ ਸਭ ਕੁਝ ਨਿਛਾਵਰ ਕਰ ਦਿੱਤਾ ਤੇ ਅੱਜ ਉਸੇ ਹੀ ਪੁੱਤਰ ਨੇ ਘਰੋਂ ਕੱਢ ਦਿੱਤਾ। ਜੀ ਹਾਂ, ਆਖਰਕਾਰ ਉਹ ਕੌਣ ਨੇ ਮਾਤਾ ਪਿਤਾ ਤੇ ਕੌਣ ਹੈ ਉਹਨਾਂ ਦਾ ਉਹ ਨਲਾਇਕ ਪੁੱਤਰ? ਕਲਯੁਗੀ ਪੁੱਤਰ ਦੇ ਬਾਰੇ ਵੀ ਤੁਹਾਨੂੰ ਦੱਸਦੇ ਹਾਂ ਅਤੇ ਉਸ ਮਾਤਾ ਪਿਤਾ ਦੇ ਸੰਘਰਸ਼ ਤੋਂ ਵੀ ਤੁਹਾਨੂੰ ਜਾਣੂ ਕਰਵਾਵਾਂਗੇ। ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਇੱਕ ਛੋਟੇ ਪਿੰਡ ਦੇ ਦੂਰ ਦਰਾਜ ਖੇਤਾਂ ਦੇ ਵਿੱਚ ਰਹਿ ਰਹੇ ਮਾਪਿਆਂ ਦੀ ਇੱਕ ਕਹਾਣੀ ਹੈ, ਜੋ ਆਪਣੀ ਥੋੜ੍ਹੀ ਜ਼ਮੀਨ ਅਤੇ ਮਿਹਨਤ ਨਾਲ ਆਪਣੇ ਬੇਟੇ ਦੇ ਲਈ ਸੁਖੀ ਜ਼ਿੰਦਗੀ ਦਾ ਖਵਾਬ ਦੇਖ ਰਹੇ ਸਨ। ਪਰ ਜਦੋਂ ਉਸ ਬੇਟੇ ਨੇ ਵਿਦੇਸ਼ ਜਾ ਕੇ ਆਪਣੇ ਮਨ ਮਨਾਹੀ ਦੁਨੀਆ ਬਣਾਉਣ ਦੀ ਸੋਚੀ, ਤਾਂ ਉਸ ਦੇ ਮਾਪਿਆਂ ਨੇ ਆਪਣੇ ਜਜ਼ਬੇ ਤੇ ਦੁੱਖ ਨੂੰ ਇੱਕ ਪਾਸੇ ਰੱਖ ਕੇ ਉਸ ਦੀ ਖੁਸ਼ੀ ਲਈ ਸਭ ਕੁਝ ਦਾਅ ਤੇ ਲਾ ਦਿੱਤਾ। ਤੇ ਦੋਸਤੋ, ਇਸ ਕਹਾਣੀ ਦੀ ਸ਼ੁਰੂਆਤ ਇੱਕ ਵੱਡੇ ਫੈਸਲੇ ਨਾਲ ਹੋਈ ਸੀ। ਉਹ ਫੈਸਲਾ ਜੋ ਉਸ ਬੇਟੇ ਦੀ ਕਾਮਯਾਬੀ ਜਾਂ ਨਾਕਾਮੀ ਨੂੰ ਨਿਰਧਾਰਿਤ ਕਰਨ ਵਾਲਾ ਸੀ। ਪਰ ਕਿਉਂਕਿ ਪਿੰਡ ਦੇ ਹਰੇ ਭਰੇ ਖੇਤਾਂ ਦੀ ਥੋੜ੍ਹੀ ਜ਼ਮੀਨ ਨੂੰ ਵੇਚ ਕੇ ਵਿਦੇਸ਼ ਭੇਜਿਆ ਗਿਆ ਬੇਟਾ ਜਦੋਂ ਘਰ ਵਾਪਸ ਆਇਆ ਤਾਂ ਉਹ ਇੱਕ ਨਵੀਂ ਸੋਚ ਅਤੇ ਨਵੇਂ ਦ੍ਰਿਸ਼ਟੀਕੋਣ ਨਾਲ ਆਇਆ, ਜਿਸ ਨੇ ਉਸ ਦੀ ਜ਼ਿੰਦਗੀ ਅਤੇ ਮਾਪਿਆਂ ਦੀ ਤਕਦੀਰ ਨੂੰ ਹਿਲਾ ਕੇ ਰੱਖ ਦਿੱਤਾ। ਜੀ ਹਾਂ, ਇਹ ਕਹਾਣੀ ਮਾਪਿਆਂ ਦੇ ਅਨਮੋਲ ਪਿਆਰ, ਅਪਰਸਾਈ ਸੰਘਰਸ਼ ਅਤੇ ਦੁੱਖਾਂ ਦੇ ਬਾਅਦ ਇੱਕ ਬੇਟੇ ਦੀ ਗਲਤ ਮੰਨਤਾ ਅਤੇ ਉਹਦੇ ਨਤੀਜੇ ਨੂੰ ਦਰਸਾਉਂਦੀ ਹੈ, ਜਿਵੇਂ ਕਿ ਜ਼ਿੰਦਗੀ ਕਈ ਵੱਡੇ ਸਫ਼ਰ ਇੱਕ ਸੰਗੀਨ ਗਲਤੀ ਨਾਲ ਸ਼ੁਰੂ ਹੋ ਸਕਦੀ ਹੈ। ਜੀ ਹਾਂ, ਇਹ ਕਹਾਣੀ ਇੱਕ ਛੋਟੇ ਜਿਹੇ ਪਿੰਡ ਦੇ ਇੱਕ ਸਧਾਰਨ ਪਰਿਵਾਰ ਦੀ ਹੈ। ਇਹ ਕੋਟਕਪੂਰੇ ਦੇ ਲਾਗੇ ਇੱਕ ਪਿੰਡ ਮਾਪੇ ਆਪਣਾ ਸਧਾਰਨ ਜੀਵਨ ਇੱਕ ਪਿੰਡ ਦੇ ਵਿੱਚ ਗੁਜ਼ਾਰ ਰਹੇ ਸੀ ਅਤੇ ਮਿਹਨਤ ਕਰ ਰਹੇ ਸੀ ਅਤੇ ਉਹਨਾਂ ਦੇ ਮੁਖੀ ਆਰਥਿਕ ਆਮਦਨ ਦੀਆਂ ਥੋੜ੍ਹੀਆਂ ਬਹੁਤ ਜ਼ਮੀਨਾਂ ਖੇਤੀਬਾੜੀ ਤੇ ਉਹਨਾਂ ਦੀ ਨਜ਼ਰ ਟਿਕੀ ਹੋਈ ਸੀ। ਖੇਤਾਂ ਵਿੱਚ ਦਿਨ ਰਾਤ ਕੰਮ ਕਰਦਿਆਂ ਉਹਨਾਂ ਨੇ ਆਪਣੇ ਬੇਟੇ ਨੂੰ ਸਿਖਾਉਣ ਅਤੇ ਸਭ ਕੁਝ ਦੇਣ ਦੇ ਲਈ ਇਹ ਮਿਹਨਤ ਕੀਤੀ। ਮਾਪਿਆਂ ਦੀ ਇੱਛਾ ਸੀ ਕਿ ਉਹਨਾਂ ਦਾ ਬੇਟਾ ਚੰਗੇ ਤਰੀਕੇ ਨਾਲ ਪੜ੍ਹਾਈ ਕਰੇ ਅਤੇ ਆਪਣੀ ਜ਼ਿੰਦਗੀ ਵਿੱਚ ਸੁੱਖ, ਸ਼ਾਂਤੀ ਅਤੇ ਕਾਮਯਾਬੀ ਪਾਏ। ਪਰ ਪਿੰਡ ਦੀ ਆਰਥਿਕ ਹਾਲਾਤ ਅਤੇ ਮਾਪਿਆਂ ਦੀ ਸੰਪਤੀ ਦੀ ਕਮੀ ਦੇ ਕਾਰਨ ਉਹ ਬੇਟਾ ਕਈ ਵਾਰ ਅਣਖੁਸ਼ੀ ਅਤੇ ਅਸੰਤੁਸ਼ਟੀ ਮਹਿਸੂਸ ਕਰਦਾ ਸੀ। ਜਿਵੇਂ-ਜਿਵੇਂ ਬੇਟੇ ਦਾ ਵਿਅਕਤੀਗਤ ਜੀਵਨ ਤਿਆਰ ਹੋ ਰਿਹਾ ਸੀ, ਤਾਂ ਮਾਪਿਆਂ ਦੀਆਂ ਗੱਲਾਂ ਅਤੇ ਮੱਤਾਂ ਨੂੰ ਸਹੀ ਨਹੀਂ ਸੀ ਮੰਨਦਾ। ਉਸ ਦੀਆਂ ਖੁਆਬਾਂ ਵਿੱਚ ਵਿਦੇਸ਼ ਜਾ ਕੇ ਇੱਕ ਵੱਡੀ ਜ਼ਿੰਦਗੀ ਜਿਉਣ ਦੀ ਇੱਛਾ ਸੀ। ਇਹ ਪਰਿਵਾਰਕ ਪਿਛੋਕੜ ਵਾਹਿਗੁਰੂ ਦੀ ਮਿਹਰ ਅਤੇ ਮਾਪਿਆਂ ਦੇ ਧੀਰੇ-ਧੀਰੇ ਹੋ ਰਹੇ ਸੰਘਰਸ਼ ਨੂੰ ਦਰਸਾਉਂਦਾ ਹੈ, ਜਿਵੇਂ ਕਿ ਬਚਪਨ ਅਤੇ ਮਾਤਾ-ਪਿਤਾ ਦੀਆਂ ਕਠਿਨਾਈਆਂ ਨੂੰ ਅੱਗੇ ਵਾਹ ਕੇ ਕਹਾਣੀ ਦੂਜੇ ਹਿੱਸੇ ਦੇ ਵੱਲ ਮੋੜ ਲੈਂਦੀ ਹੈ। ਉਸ ਬੇਟੇ ਨੂੰ ਆਜ਼ਾਦੀ ਦੇ ਨਾਲ ਨਵੀਆਂ ਸੋਚਾਂ ਨੂੰ ਫਲਦਾਇਕ ਬਣਾਉਣ ਅਤੇ ਵਿਦੇਸ਼ ਜਾਣ ਦਾ ਮੌਕਾ ਮਿਲਿਆ, ਪਰ ਇਸ ਨੇ ਉਸ ਦੇ ਪਰਿਵਾਰਕ ਪਿਛੋਕੜ ਨਾਲੋਂ ਬਿਲਕੁਲ ਵੱਖਰੇ ਫੈਸਲਿਆਂ ਦੀ ਗੱਲ ਕਰਨ ਲੱਗਿਆ, ਜੋ ਆਖਰਕਾਰ ਉਸ ਦੇ ਲਈ ਨਵੀਂ ਸਮੱਸਿਆਵਾਂ ਅਤੇ ਮੁਸ਼ਕਲਾਂ ਦੇ ਰਾਹੀਂ ਦੁਹਾਈ ਦੇ ਰੂਪ ਵਿੱਚ ਆਇਆ ਸੀ। ਹੁਣ ਆਪਾਂ ਦੱਸ ਦਈਏ ਕਿ ਪਰਿਵਾਰਕ ਮੈਂਬਰ ਕਿਹੜੇ-ਕਿਹੜੇ ਨੇ। ਪਿਤਾ ਹਰਸਿਮਰਤ ਸਿੰਘ। ਹਰਸਿਮਰਤ ਸਿੰਘ ਇੱਕ ਮਿਹਨਤੀ ਅਤੇ ਇਮਾਨਦਾਰ ਕਿਸਾਨ ਸਨ। ਉਹ ਪਿੰਡ ਦੇ ਹਰੇ ਭਰੇ ਖੇਤਾਂ ਵਿੱਚ ਕੰਮ ਕਰਦੇ ਸਨ ਅਤੇ ਆਪਣੇ ਪਰਿਵਾਰ ਦੀ ਵਧੀਆ ਖੁਸ਼ਹਾਲੀ ਲਈ ਕੋਈ ਵੀ ਕੁਰਬਾਨੀ ਦੇਣ ਦੇ ਲਈ ਤਿਆਰ ਸਨ। ਉਹਦੇ ਲਈ ਖੇਤੀਬਾੜੀ ਇੱਕ ਇੱਜ਼ਤਦਾਰ ਧੰਦਾ ਸੀ, ਜਿਸ ਤੋਂ ਮਿਲੀ ਰੋਜੀ ਨੇ ਉਸ ਦੇ ਪਰਿਵਾਰ ਨੂੰ ਆਪਣੇ ਪੈਰਾਂ ਤੇ ਖੜ੍ਹਾ ਕੀਤਾ ਸੀ। ਮਗਰ ਉਹ ਪਿੰਡ ਦੇ ਮਾਮਲੇ ਵਿੱਚ ਹਮੇਸ਼ਾ ਕਮੀ ਦਾ ਸਾਹਮਣਾ ਕਰਦੇ ਸਨ, ਜਿਸ ਤੋਂ ਉਹ ਪੜ੍ਹਾਈ ਤੇ ਧਿਆਨ ਨਾ ਦੇ ਸਕੇ ਅਤੇ ਆਪਣੇ ਬੇਟੇ ਨੂੰ ਇੱਕ ਵਧੀਆ ਭਵਿੱਖ ਦੇਣ ਦੇ ਲਈ ਉਹਨੇ ਆਪਣੀ ਜ਼ਮੀਨ ਵੇਚਣ ਦਾ ਵੀ ਫੈਸਲਾ ਲੈ ਲਿਆ। ਮਾਤਾ ਨਰਿੰਦਰ ਕੌਰ ਇੱਕ ਦਿਆਲੂ, ਸੰਘਰਸ਼ੀਲ ਅਤੇ ਪਿਆਰ ਕਰਨ ਵਾਲੀ ਮਾਂ ਸਨ। ਉਹ ਘਰੇਲੂ ਕੰਮਾਂ ਵਿੱਚ ਮਿਹਨਤ ਕਰਦੀ ਅਤੇ ਪਰਿਵਾਰ ਦੇ ਹਰ ਮੈਂਬਰ ਦੀ ਕਿਰਪਾ ਕਰਨ ਦੀ ਕੋਸ਼ਿਸ਼ ਕਰਦੀ। ਉਹ ਆਪਣੇ ਬੇਟੇ ਲਈ ਸੁਪਨੇ ਵੇਖਦੀ ਅਤੇ ਆਪਣੇ ਜੀਵਨ ਦੀਆਂ ਕਠਿਨਾਈਆਂ ਤੋਂ ਬਿਨਾਂ ਉਸ ਨੂੰ ਹਰ ਤਰ੍ਹਾਂ ਦੀ ਸੁਖੀ ਜ਼ਿੰਦਗੀ ਦੇਣ ਦੀ ਖਾਹਿਸ਼ ਰੱਖਦੀ ਸੀ। ਨਰਿੰਦਰ ਕੌਰ ਦੀ ਹਮੇਸ਼ਾ ਇਹ ਖੁਆਇਸ਼ ਸੀ ਕਿ ਉਸ ਦਾ ਬੇਟਾ ਸਿੱਖਿਆ ਅਤੇ ਧਨ ਰੱਖ ਕੇ ਪਰਿਵਾਰ ਦਾ ਨਾਮ ਰੋਸ਼ਨ ਕਰੇ। ਤੇ ਆਖਰਕਾਰ ਉਹ ਮੁੰਡਾ ਕੌਣ ਹੈ? ਮੁੰਡਾ ਗੁਰਜੀਤ ਸਿੰਘ, ਪਰਿਵਾਰ ਦਾ ਇਕੱਲਾ ਬੇਟਾ, ਜੋ ਪਿੰਡ ਦੇ ਸਧਾਰਨ ਜੀਵਨ ਤੋਂ ਉਗਤਾ ਹੋਇਆ ਸੀ ਅਤੇ ਉਸ ਦੇ ਸੁਪਨੇ ਵੀ ਵੱਡੇ ਸੀ। ਉਸ ਦੀ ਉਮਰ ਦੇ ਬੱਚਿਆਂ ਨਾਲੋਂ ਖਾਸੀ ਖੋਜ ਅਤੇ ਕੈਰੀਅਰ ਦੇ ਮੌਕੇ ਦੀ ਵੀ ਖੋਜ ਸੀ। ਵਿਦੇਸ਼ ਜਾ ਕੇ ਵਧੀਆ ਜੀਵਨ ਬਿਤਾਉਣ ਦੀ ਸੋਚ ਰੱਖਦਾ ਸੀ। ਉਸ ਨੂੰ ਪਿੰਡ ਦੇ ਹਾਲਾਤਾਂ ਅਤੇ ਮਾਪਿਆਂ ਦੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਆਪਣੇ ਪਿਓ ਅਤੇ ਮਾਂ ਦੀਆਂ ਉਮੀਦਾਂ ਨੂੰ ਪੂਰਾ ਕਰਨ ਦੇ ਲਈ ਉਹਨੇ ਸੰਘਰਸ਼ ਕਰਦਿਆਂ ਵਿਦੇਸ਼ ਜਾਣਾ ਸ਼ੁਰੂ ਕੀਤਾ, ਜਿਸ ਨੇ ਉਸ ਦੀ ਜ਼ਿੰਦਗੀ ਨੂੰ ਇੱਕ ਨਵੇਂ ਰੂਪ ਦੇ ਵਿੱਚ ਪਰਿਵਰਤਨ ਕੀਤਾ। ਉਸ ਦਾ ਇੱਕ ਦੋਸਤ ਹਰਪਾਲ ਸਿੰਘ, ਜੋ ਕਿ ਗੁਰਜੀਤ ਦੇ ਪਿੰਡ ਦਾ ਹੀ ਦੋਸਤ ਅਤੇ ਸਾਥੀ ਸੀ, ਉਹ ਗੁਰਜੀਤ ਨਾਲ ਬਚਪਨ ਤੋਂ ਹੀ ਚੱਲਦਾ ਆ ਰਿਹਾ ਸੀ ਅਤੇ ਉਹਦੇ ਨਾਲ ਮਨ ਮਨਾਹੀ ਰਿਸ਼ਤੇ ਰੱਖਦਾ ਸੀ। ਉਹ ਮੁਸ਼ਕਲ ਸਮੇਂ ਵਿੱਚ ਗੁਰਜੀਤ ਦਾ ਹੌਸਲਾ ਵਧਾਉਂਦਾ ਸੀ, ਪਰ ਜਦੋਂ ਗੁਰਜੀਤ ਵਿਦੇਸ਼ ਗਿਆ ਤਾਂ ਹਰਪਾਲ ਦੀ ਮਦਦ ਨਾਲ ਉਹ ਗੁਰਜੀਤ ਨੂੰ ਇੱਕ ਨਵੇਂ ਜੀਵਨ ਦੀਆਂ ਸੱਚਾਈਆਂ ਦਿਖਾਉਣ ਵਿੱਚ ਸਹਾਇਕ ਹੋਇਆ। ਪਿੰਡ ਵਿੱਚ ਗੁਰਜੀਤ ਦੇ ਮਾਪਿਆਂ ਨਾਲ ਨਜ਼ਦੀਕੀ ਰਿਸ਼ਤੇ ਔਰ ਪਿੰਡ ਦੇ ਲੋਕਾਂ ਦਾ ਪ੍ਰਭਾਵ ਸੀ। ਉਹਨਾਂ ਦੇ ਵਿਚਾਰ ਅਤੇ ਉਹਨਾਂ ਦੇ ਮਨਾਂ ਦੀ ਜੋ ਵੀ ਗੱਲਬਾਤ ਬੇਟੇ ਦੀ ਸੋਚ ਅਤੇ ਜੀਵਨ ਨੂੰ ਚੁਣਨ ਵਿੱਚ ਉਹਨਾਂ ਨੇ ਆਪਣਾ ਹਿੱਸਾ ਪਾਇਆ ਹੋਇਆ ਸੀ। ਹੁਣ ਦੱਸ ਦਈਏ ਕਿ ਮਾਤਾ ਪਿਤਾ ਨੇ ਜੋ ਸੁਪਨੇ ਦੇਖੇ ਸੀ ਕਿ ਸਾਡਾ ਬੱਚਾ ਜੋ ਕਿ ਸ਼ਾਇਦ ਇੱਥੇ ਰਹਿ ਕੇ ਤਾਂ ਕਾਮਯਾਬ ਨਹੀਂ ਹੋ ਸਕਦਾ, ਤੇ ਅਸੀਂ ਇਸ ਨੂੰ ਕਿਉਂ ਨਾ ਵਿਦੇਸ਼ ਭੇਜ ਦਈਏ ਤੇ ਵਿਦੇਸ਼ ਜਾ ਕੇ ਸ਼ਾਇਦ ਉੱਥੇ ਜਾ ਕੇ ਕਾਮਯਾਬ ਹੋ ਜਾਵੇ। ਮਾਤਾ ਪਿਤਾ ਨੇ ਆਪਣੀ ਸਾਰੀ ਹੀ ਜਮ੍ਹਾਂ ਪੂੰਜੀ ਇਕੱਠੀ ਕੀਤੀ, ਕੁਝ ਰਿਸ਼ਤੇਦਾਰ, ਸਕੇ ਸੰਬੰਧੀ, ਭੈਣ ਭਰਾਵਾਂ ਕੋਲੋਂ ਉਧਾਰ ਚੱਕਿਆ ਅਤੇ ਉਧਾਰ ਚੱਕ ਕੇ ਉਹਨਾਂ ਨੇ ਇਹ ਫੈਸਲਾ ਲਿਆ ਕਿ ਅਸੀਂ ਆਪਣੇ ਬੱਚੇ ਨੂੰ ਵਿਦੇਸ਼ ਭੇਜ ਦੇਵਾਂਗੇ। ਵਿਦੇਸ਼ ਜਾ ਕੇ ਉੱਥੇ ਉੱਚ ਸਿੱਖਿਆ ਪ੍ਰਾਪਤ ਕਰਨ ਦੇ ਲਈ ਉਸ ਨੂੰ ਕਾਲਜ ਦੇ ਵਿੱਚ ਐਡਮਿਸ਼ਨ ਮਿਲ ਗਿਆ ਤੇ ਐਡਮਿਸ਼ਨ ਮਿਲਣ ਤੋਂ ਬਾਅਦ ਉਸ ਦੀ ਮੁਲਾਕਾਤ ਇੱਕ ਗੋਰੀ ਦੇ ਨਾਲ ਹੁੰਦੀ ਹੈ, ਜੋ ਕਿ ਉੱਥੋਂ ਦੀ ਹੀ ਵਸਨੀਕ ਸੀ। ਉਸ ਗੋਰੀ ਦੇ ਨਾਲ ਪਹਿਲੇ ਸਾਲ ਉਸ ਦੀ ਦੋਸਤੀ ਹੋ ਜਾਂਦੀ ਹੈ ਤੇ ਬਾਅਦ ਦੇ ਵਿੱਚ ਉਹਨਾਂ ਦਾ ਜੋ ਦੋਸਤੀ ਦਾ ਸਫ਼ਰ ਹੈ ਉਹ ਅਗਾਂਹ ਵੱਧਦਾ ਹੈ ਤੇ ਇੱਕ ਮੁਹੱਬਤ ਦੇ ਵਿੱਚ ਉਹਨਾਂ ਦਾ ਇਹ ਸਫ਼ਰ ਬਦਲ ਜਾਂਦਾ ਹੈ। ਬਾਅਦ ਦੇ ਵਿੱਚ ਗੁਰਜੀਤ ਅਤੇ ਉਹ ਗੋਰੀ ਦੋਨੋਂ ਇੱਕ ਦੂਜੇ ਨੂੰ ਬਹੁਤ ਪਸੰਦ ਕਰਨ ਲੱਗ ਜਾਂਦੇ ਨੇ। ਤਾਂ ਹੁਣ ਗੁਰਜੀਤ ਨੇ ਉਸ ਗੋਰੀ ਨੂੰ ਕਿਹਾ ਕਿ ਕਿਉਂ ਨਾ ਆਪਾਂ ਵਿਆਹ ਕਰਵਾ ਲਈਏ। ਅਤੇ ਉਸ ਤੋਂ ਬਾਅਦ ਉਹ ਗੋਰੀ ਵੀ ਇਹੀ ਕਹਿੰਦੀ ਸੀ ਕਿ ਮੈਨੂੰ ਪੰਜਾਬ ਬਹੁਤ ਪਸੰਦ ਹੈ, ਮੈਂ ਕਿਤਾਬਾਂ ਦੇ ਵਿੱਚ, ਰਸਾਲਿਆਂ ਦੇ ਵਿੱਚ, ਸੋਸ਼ਲ ਮੀਡੀਆ ਦੇ ਉੱਪਰ ਅਤੇ ਹੋਰ ਵੱਖ-ਵੱਖ ਅਦਾਰਿਆਂ ਦੇ ਉੱਪਰ ਮੈਂ ਪੰਜਾਬ ਦੇ ਬਾਰੇ ਕਾਫੀ ਤਾਰੀਫ ਸੁਣੀ ਹੈ ਤੇ ਮੈਂ ਵੀ ਤੁਹਾਡਾ ਪੰਜਾਬ ਅਤੇ ਪੰਜਾਬੀ ਲੋਕਾਂ ਨੂੰ ਮਿਲਣਾ ਚਾਹੁੰਦੀ ਹਾਂ। ਬਾਅਦ ਦੇ ਵਿੱਚ ਉਹ ਦੋਨੋਂ ਵਿਆਹ ਕਰਵਾ ਲੈਂਦੇ ਨੇ ਤੇ ਵਿਆਹ ਕਰਵਾਉਣ ਤੋਂ ਬਾਅਦ ਵਾਪਸ ਉਸ ਗੋਰੀ ਨੂੰ ਲੈ ਕੇ ਕੋਟਕਪੂਰੇ ਆ ਜਾਂਦਾ ਹੈ। ਤੇ ਜਿਵੇਂ ਹੀ ਕੋਟਕਪੂਰੇ ਆਉਂਦਾ ਹੈ ਤਾਂ ਉਹ ਗੋਰੀ ਜੋ ਕਿ ਪੰਜਾਬ ਦੇ ਇਸ ਮਾਹੌਲ ਦੇ ਵਿੱਚ ਸੈੱਟ ਨਹੀਂ ਆ ਸਕੀ। ਉਹਨਾਂ ਦੇ ਘਰ ਦੀ ਹਾਲਾਤ ਬਹੁਤ ਮਾੜੀ ਹੋ ਚੁੱਕੀ ਸੀ, ਕਿਉਂਕਿ ਉਹਨਾਂ ਕੋਲ ਥੋੜ੍ਹੀ ਬਹੁਤ ਜ਼ਮੀਨ ਸੀ ਜੋ ਕਿ ਘਰ ਦਾ ਰੋਜੀ ਰੋਟੀ ਚਲਾਉਂਦੀ ਸੀ ਤੇ ਉਹ ਜ਼ਮੀਨ ਵੀ ਹੁਣ ਵਿਕ ਚੁੱਕੀ ਸੀ।
ਤੇ ਉਹ ਗੋਰੀ ਜੋ ਹੈ ਉਹਨਾਂ ਮਾਤਾ ਪਿਤਾ ਦੇ ਨਾਲ ਕੰਫਰਟੇਬਲ ਮਹਿਸੂਸ ਨਹੀਂ ਕਰਦੀ ਸੀ ਤੇ ਉਸੇ ਗੱਲ ਨੂੰ ਲੈ ਕੇ ਉਸ ਗੋਰੀ ਨੇ ਕਹਿ ਦਿੱਤਾ ਕਿ ਮੈਂ ਤਾਂ ਵਾਪਸ ਕੈਨੇਡਾ ਚਲੇ ਜਾਣਾ ਹੈ। ਤਾਂ ਉਸ ਤੋਂ ਬਾਅਦ ਗੁਰਜੀਤ ਜੋ ਕਿ ਉਸ ਗੋਰੀ ਨੂੰ ਖੋਣਾ ਨਹੀਂ ਸੀ ਚਾਹੁੰਦਾ, ਉਹ ਇਹੀ ਚਾਹੁੰਦਾ ਸੀ ਕਿ ਮੇਰੇ ਮਾਤਾ ਪਿਤਾ ਦੇ ਕਾਰਨ ਇਹ ਗੋਰੀ ਜੋ ਹੈ ਉਹ ਵਾਪਸ ਕੈਨੇਡਾ ਜਾਣ ਨੂੰ ਫਿਰਦੀ ਹੈ। ਤਾਂ ਉਸ ਤੋਂ ਬਾਅਦ ਉਸਨੇ ਕੁੱਟ-ਕੁੱਟ ਕੇ ਆਪਣੇ ਮਾਤਾ ਪਿਤਾ ਨੂੰ ਘਰੋਂ ਕੱਢ ਦਿੱਤਾ। ਜਦੋਂ ਗੁਰਜੀਤ ਸਿੰਘ ਨੇ ਆਪਣੇ ਮਾਪਿਆਂ ਨੂੰ ਘਰੋਂ ਬਾਹਰ ਕੱਢ ਦਿੱਤਾ ਅਤੇ ਉਹ ਨਾਲ ਹੀ ਹਿੰਸਾ ਕੀਤੀ ਤੇ ਮਾਤਾ ਪਿਤਾ ਦਾ ਦਿਲ ਟੁੱਟ ਗਿਆ। ਉਹਨਾਂ ਦਾ ਦੁੱਖ ਅਤੇ ਵਿਸ਼ਵਾਸ ਘਟ ਗਏ, ਪਰ ਉਹਨਾਂ ਦਾ ਪਿਆਰ ਅਤੇ ਸੰਘਰਸ਼ ਕਦੇ ਮਿਟਿਆ ਨਹੀਂ। ਪਿਤਾ ਹਰਸਿਮਰਤ ਸਿੰਘ ਦਾ ਹਾਲ ਜੋ ਕਿ ਇੱਕ ਦਿਲ ਦੇ ਉੱਪਰ ਗਹਿਰਾ ਦੁੱਖ ਸੀ, ਉਹ ਹਮੇਸ਼ਾ ਆਪਣੇ ਬੇਟੇ ਦੀ ਕਾਮਯਾਬੀ ਦੀਆਂ ਕਲਪਨਾਵਾਂ ਦੇ ਵਿੱਚ ਖੋਇਆ ਰਹਿੰਦਾ ਸੀ। ਪਰ ਉਸਨੇ ਜਦੋਂ ਵੇਖਿਆ ਕਿ ਉਸਦਾ ਬੇਟਾ ਵਿਦੇਸ਼ ਜਾ ਕੇ ਗੋਰੀ ਨਾਲ ਵਿਆਹ ਕਰਕੇ ਵਾਪਸ ਆਇਆ ਤਾਂ ਉਸ ਨੂੰ ਸਹਾਰਾ ਨਾ ਦੇ ਸਕਿਆ, ਤਾਂ ਉਸਦਾ ਮਨ ਕਿੰਨਾ ਟੁੱਟਿਆ ਹੋਵੇਗਾ। ਉਸਨੇ ਜ਼ਿੰਦਗੀ ਦੇ ਵੱਡੇ ਫੈਸਲੇ ਤੇ ਸੋਚਿਆ ਕਿ ਉਸਦਾ ਜਜ਼ਬਾ ਅਤੇ ਪਿਆਰ ਉਸ ਨੂੰ ਕਦੇ ਵੀ ਆਪਣੀ ਬਚਤ ਨਾਲ ਕਮਾਉਣਾ ਨਹੀਂ ਛੱਡ ਸਕਦੇ। ਹਰਸਿਮਰਤ ਸਿੰਘ ਦਿਨ ਰਾਤ ਆਪਣੇ ਖੇਤਾਂ ਵਿੱਚ ਕੰਮ ਕਰਦਾ ਰਹਿੰਦਾ ਸੀ ਤਾਂ ਜੋ ਆਪਣੇ ਬੇਟੇ ਦੀਆਂ ਕਮੀਆਂ ਨੂੰ ਧੀਰੇ ਧੀਰੇ ਭੁੱਲ ਸਕੇ। ਉਸ ਨੂੰ ਅਹਿਸਾਸ ਹੋਇਆ ਕਿ ਜ਼ਿੰਦਗੀ ਦੇ ਅਸਲ ਮੁੱਲ ਠਹਿਰਾਈ ਵਿੱਚ ਨਹੀਂ, ਪਰ ਦਿਲੋਂ ਦਿਲ ਇੱਕ ਦੂਜੇ ਨੂੰ ਸਮਝਣ ਅਤੇ ਪਿਆਰ ਦੇ ਵਿੱਚ ਹਨ। ਉਸ ਤੋਂ ਬਾਅਦ ਮਾਤਾ ਨਰਿੰਦਰ ਕੌਰ ਦਾ ਕੀ ਹਾਲ ਹੋਇਆ? ਮਾਤਾ ਨਰਿੰਦਰ ਕੌਰ ਲਈ ਇਹ ਸਮਾਂ ਬਿਲਕੁਲ ਹੀ ਕਠਿਨ ਸੀ। ਉਸ ਦੀਆਂ ਅੱਖਾਂ ਤੇ ਰੋਜ਼-ਰੋਜ਼ ਅਣਖੀਆਂ ਛਲਕਦੀਆਂ ਰਹਿੰਦੀਆਂ। ਉਹ ਹਮੇਸ਼ਾ ਆਪਣੇ ਬੇਟੇ ਨੂੰ ਸਿਖਾਉਂਦੀ ਅਤੇ ਉਸ ਦੀ ਭਲਾਈ ਦੀ ਕਲਪਨਾ ਕਰਦੀ, ਪਰ ਜਦੋਂ ਉਸ ਦਾ ਬੇਟਾ ਉਸ ਦੇ ਨਾਲ ਬਦਸਲੂਕੀ ਕਰਨ ਲੱਗਿਆ ਤਾਂ ਉਹਦੀ ਸੋਚ ਨੂੰ ਚੋਟ ਪਹੁੰਚੀ। ਪਰ ਫਿਰ ਵੀ ਉਹ ਆਪਣੇ ਹੌਸਲੇ ਨੂੰ ਕਦੇ ਵੀ ਨਹੀਂ ਹਾਰਦੀ। ਉਹ ਦਿਨ ਰਾਤ ਆਪਣੇ ਪਿੰਡ ਦੇ ਲੋਕਾਂ ਨੂੰ ਸੰਤੁਸ਼ਟ ਕਰਨ ਵਿੱਚ ਜੁਟ ਜਾਂਦੀ, ਪਰ ਉਸ ਦੇ ਮਨ ਵਿੱਚ ਇਹ ਚਿੰਤਾ ਸੀ ਕਿ ਉਸ ਦਾ ਬੇਟਾ ਕਿਵੇਂ ਆਪਣੀ ਜ਼ਿੰਦਗੀ ਨੂੰ ਠੀਕ ਕਰੇਗਾ। ਉਹ ਆਪਣੇ ਬੇਟੇ ਨੂੰ ਮੁੜ ਆਪਣੀਆਂ ਗਲਤੀਆਂ ਸਿੱਧੀਆਂ ਕਰਨ ਦਾ ਮੌਕਾ ਦੇਣਾ ਚਾਹੁੰਦੀ ਸੀ, ਪਰ ਉਹ ਜਾਣਦੀ ਸੀ ਕਿ ਉਹਦਾ ਬੇਟਾ ਸਾਨੂੰ ਮੁੜ ਸਹੀ ਰਾਹ ਤੇ ਆਉਣ ਦਾ ਫੈਸਲਾ ਕਰੇਗਾ। ਘਰੋਂ ਬਾਹਰ ਕੱਢੇ ਜਾਣ ਦੇ ਬਾਵਜੂਦ ਮਾਪਿਆਂ ਦੇ ਦਿਲੋਂ ਦਿਲ ਇਹ ਉਮੀਦ ਜਾਰੀ ਰਹੀ ਕਿ ਉਹ ਆਪਣੇ ਸੰਘਰਸ਼ਾਂ ਅਤੇ ਕਦਰਾਂ ਨਾਲ ਆਪਣੇ ਬੇਟੇ ਨੂੰ ਜਗਾਉਣ ਦੇ ਯਤਨ ਕਰਨਗੇ। ਉਹ ਹਮੇਸ਼ਾ ਆਪਣੇ ਦਿਲ ਵਿੱਚ ਇਹ ਜਜ਼ਬਾ ਰੱਖਦੇ ਸਨ ਕਿ ਉਹ ਆਪਣੇ ਬੇਟੇ ਨੂੰ ਸਹੀ ਰਾਹ ਤੇ ਲਿਆ ਸਕਦੇ ਹਨ। ਇਹ ਸਮਾਂ ਜਦੋਂ ਮਾਪੇ ਆਪਣੇ ਬੇਟੇ ਦੇ ਵਿਛੜੇ ਹੋਏ ਸਨ ਤਾਂ ਉਹਨਾਂ ਦੇ ਦਿਲ ਵਿੱਚ ਇੱਕੋ ਹੀ ਹੌਸਲਾ ਸੀ, ਆਪਣੀ ਥੋੜ੍ਹੀ ਜ਼ਮੀਨ ਨੂੰ ਨਾ ਸਿਰਫ ਕਾਮਯਾਬੀ ਦੇ ਲਈ ਕਮਾਉਣਾ, ਪਰ ਆਪਣੀ ਜ਼ਿੰਦਗੀ ਨੂੰ ਠੀਕ ਕਰਨ ਲਈ ਆਪਣੇ ਪਰਿਵਾਰ ਦੇ ਬੁਨਿਆਦੀ ਮੁੱਲਾਂ ਨੂੰ ਸਿੱਖਣਾ। ਜੀ ਹਾਂ, ਇਹ ਕਹਾਣੀ ਸਾਨੂੰ ਇਹ ਦੱਸਦੀ ਹੈ ਕਿ ਜਿਹੜੇ ਲੋਕ, ਜਿਹੜੇ ਮਾਤਾ ਪਿਤਾ ਆਪਣਾ ਸਭ ਕੁਝ ਵੇਚ ਕੇ ਆਪਣੇ ਬੱਚਿਆਂ ਨੂੰ ਦੇ ਦਿੰਦੇ ਨੇ ਤੇ ਆਪਣੇ ਕੋਲ ਕੁਝ ਵੀ ਨਹੀਂ ਰੱਖਦੇ, ਤਾਂ ਉਸ ਤੋਂ ਬਾਅਦ ਜਦੋਂ ਜ਼ਿੰਦਗੀ ਦੇ ਵਿੱਚ ਮਾੜਾ ਵਕਤ ਆਉਂਦਾ ਹੈ ਤਾਂ ਉਸ ਤੋਂ ਬਾਅਦ ਕੋਈ ਵੀ ਨਹੀਂ ਪੁੱਛਦਾ। ਜੇਕਰ ਸਾਡੇ ਕੋਲ ਕੋਈ ਸੰਪਤੀ ਹੈ, ਜਮ੍ਹਾਂ ਪੂੰਜੀ ਹੈ, ਤਾਂ ਅਸੀਂ ਵੀ ਆਪਣੀ ਜ਼ਿੰਦਗੀ ਨੂੰ ਹੋਰ ਸੌਖੇ ਤਰੀਕੇ ਦੇ ਨਾਲ ਜਿਉ ਸਕਦੇ ਹਾਂ। ਤਾਂ ਦੋਸਤੋ, ਤੁਹਾਡੀ ਇਸ video ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ video ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ ਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਵੀ ਕਰਿਓ। ਧੰਨਵਾਦ।